ਦੋਸਤੋ, ਇਹ ਪਿੰਡ ਆ ਲੱਖੋਵਾਲ ਤੇ ਲੱਖੋਵਾਲ ਤੋਂ ਇੱਥੋਂ ਦੀ ਆ ਸੜਕ ਜਾਂਦੀ ਹੈ, ਇਹ ਜਾਂਦੀ ਹੈ ਉਹ ਸਾਹਮਣੇ ਪਿੰਡ ਆ ਮੰਧੂਲੀ ਦਮੂਲੀ। ਤੇ ਇੱਥੇ ਵੀ ਪਾਣੀ ਜਿਹੜਾ ਵਾ, ਅੱਗੇ ਮੈਂ ਜਾ ਨਹੀਂ ਸਕਿਆ, ਇਸ ਕਰਕੇ ਮੈਂ ਦੂਰ ਤੋਂ ਹੀ ਦਿਖਾਲਣਾ ਪੈ ਰਿਹਾ। ਅੱਗੇ ਇਸ ਕਰਕੇ ਨਹੀਂ ਜਾ ਸਕਿਆ ਕਿ ਬਹੁਤ ਸਾਰੀਆਂ ਬੱਸਾਂ ਜਿਹੜੀਆਂ ਉਹ ਗਾੜਲੇ ਪਾਸੇ ਖੜੀਆਂ ਨੇ। ਉਹ ਬੱਸਾਂ ਉਹ ਦੇਖ ਸਕਦੇ, ਤੁਹਾਨੂੰ ਮੈਂ ਦਿਖਾਉਣ ਦੀ ਕੋਸ਼ਿਸ਼ ਕਰਦਾ ਵੀ ਉਹ ਨਾ ਪੇਰੈਂਟਸ ਆਏ ਹੋਏ ਆ। ਇੱਥੇ ਨਾ ਨਮੁੱਦਿਆ ਸਕੂਲ ਆ ਦਮ- ਅੱਗੇ ਥੋੜੀ ਜਿਹੀ ਤੋਂ, ਤੇ ਉਹ ਸਕੂਲ ਪਾਣੀ ਨਾਲ ਘਿਰ ਗਿਆ ਚਾਰੇ ਪਾਸਿਓਂ, ਤੇ ਮਾਂ ਪਿਓ ਜਿਹੜੇ ਨੇ, ਪੇਰੈਂਟਸ ਆਪਣੇ ਬੱਚਿਆਂ ਨੂੰ ਲੈਣ ਵਾਸਤੇ ਆ ਰਹੇ ਨੇ ਇੱਥੇ। ਆ ਦੇਖੋ, ਬਹੁਤ ਸਾਰੀਆਂ ਗੱਡੀਆਂ, ਬਹੁਤ ਸਾਰੀਆਂ ਬੱਸਾਂ ਇਹ ਇਲਾਕੇ 'ਚ ਪਹੁੰਚੀਆਂ ਨੇ ਤੇ ਕਰੀਬਨ ਦੋ ਸੌ ਢਾਈ ਸੌ ਬੱਚਾ ਜਿਹੜਾ ਵਾ ਉਹ ਸਕੂਲ ਦੇ ਅੰਦਰ ਹੀ ਫਸਿਆ ਹੋਇਆ ਵਾ ਤੇ ਚਾਰੇ ਪਾਸੋਂ ਪਾਣੀ ਨੇ ਘੇਰਿਆ ਹੋਇਆ ਵਾ। ਤੇ ਹੁਣ ਇਹ ਕਿਸ ਤਰੀਕੇ ਨਾਲ ਪ੍ਰਬੰਧ ਕਰ ਰਹੇ ਆ ਬੱਚਿਆਂ ਨੂੰ ਉੱਥੋਂ ਲਿਆਉਣ ਵਾਸਤੇ। ਉਹ ਤੁਰ ਕੇ ਜਾ ਰਿਹਾ ਪੇਰੈਂਟਸ, ਉਹ ਦੇਖੋ। ਤੇ ਇੱਥੇ ਆ ਦਰਖਤਾਂ ਦੇ ਪਿਛਲੀ ਸਾਈਡ ਤੇ ਨੁੱਕਰ 'ਚ ਬੱਸਾਂ ਖਲੋਤੀਆਂ ਨੇ, ਉਹ ਜਿੱਥੇ ਲੋਕ ਉਤਰ ਰਹੇ ਆ। ਬਹੁਤ ਸਾਰੀਆਂ ਗੱਡੀਆਂ ਵੀ ਆਈਆਂ ਹੋਈਆਂ ਨੇ ਤੇ ਇੱਥੇ ਵੀ ਪਾਣੀ ਦਾ ਪੂਰਾ ਜ਼ੋਰ ਆ।